ਹੈਲੋ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਲਓ ਜੀ, ਅੱਜ ਦੁਬਾਰਾ ਫੇਰ ਆ ਗਏ ਤੁਹਾਨੂੰ ਮਿਲਣ ਅਸੀਂ। I hope ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ 'ਚ ਰੱਖਣ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ Punjabi Batth Family ਵਿੱਚ। ਲਓ ਜੀ, ਅੱਜ ਦੁਬਾਰਾ ਤੁਹਾਨੂੰ ਮਿਲਣ ਤਾਂ ਆ ਗਈ ਜੀ, ਦਿਨ ਵਿੱਚ ਦੂਜੀ ਵਾਰ ਮਿਲਣ ਆ ਗਈ, ਕਿਉਂਕਿ ਮੈਂ ਇੱਕ ਨਾ ਅੱਜ important decision ਲੈਣ ਵਾਲੀ ਸੀਗੀ, ਹਨਾ, ਅਨਾਉਂਸਮੈਂਟ ਕਰਨਾ ਚਾਹੁੰਦੀ ਸੀਗੀ, ਤੁਹਾਨੂੰ ਦੱਸਣਾ ਚਾਹੁੰਦੀ ਸੀਗੀ, ਕਿਉਂਕਿ ਇਹ ਗੱਲ ਤੁਹਾਡੇ ਨਾਲ ਹੀ ਜੁੜੀ ਹੋਈ ਹੈ, ਮੇਰੇ ਵਿਊਅਰਾਂ ਨਾਲ ਹੀ ਜੁੜੀ ਹੋਈ ਹੈ। ਤੁਹਾਡੇ ਕਰਕੇ ਹੀ ਮੈਂ ਡਿਸੀਜਨ ਲੈਣਾ ਚਾਹੁੰਦੀ ਆ। ਇਹ ਚੈਨਲ ਲਈ, ਆਪਣੇ ਲਈ ਉਹ ਡਿਸੀਜਨ ਆ ਜੀ। ਆਪਣੇ ਚੈਨਲ ਲਈ ਮੈਂ ਕੁਝ ਥੋੜਾ ਜਿਹਾ ਟਾਈਮ ਦੀ ਚੇਂਜਿੰਗ ਕਰਨਾ ਚਾਹੁੰਦੀ ਆ ਚੈਨਲ 'ਚ, ਕਿਉਂਕਿ ਦੇਖੋ ਜੀ, ਆਪਣੀ ਵੀਡੀਓ ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ 12 ਵਜੇ ਆਉਂਦੀ ਹੈ, ਦੁਪਹਿਰ 12 ਵਜੇ, ਹਨਾ। ਫਿਰ ਉਸ ਟਾਈਮ ਤੱਕ ਮੈਨੂੰ ਬੜੀ ਨੀਂਦ ਆਉਣ ਲੱਗ ਜਾਂਦੀ ਆ, ਜਾਂ ਮੈਨੂੰ ਨੀਂਦ ਆਉਂਦੀ ਆ ਤਾਂ ਫਿਰ ਮੇਰੇ ਭੈਣਾਂ ਨੂੰ ਵੀ ਸਾਰੀਆਂ ਨੂੰ ਨੀਂਦ ਆਉਂਦੀ ਹੋਊ, ਕਿਉਂਕਿ ਦੇਖੋ ਜੀ, ਟਾਈਮਿੰਗ ਦਾ ਹੁਣ ਦਿਨਾਂ ਦਾ ਕਾਫੀ ਜ਼ਿਆਦਾ ਫਰਕ ਪੈ ਗਿਆ। ਗਰਮੀ ਦੇ ਮੌਸਮ ਨਾਲ ਉਸ ਟਾਈਮ ਤੱਕ ਸਭ ਨੂੰ ਨੀਂਦ ਆਉਣ ਲੱਗ ਜਾਂਦੀ ਆ, ਸਾਰੀਆਂ ਭੈਣਾਂ ਸੌਣਾ ਚਾਹੁੰਦੀਆਂ ਨੇ। ਇੱਕ ਦੋ ਮੈਸੇਜ ਅੱਗੇ ਮੈਨੂੰ ਇੱਕ ਭੈਣ ਨੇ ਕੀਤਾ ਵੀ ਸੀ ਵੀ ਤੁਸੀਂ ਵੀਡੀਓ ਥੋੜੀ ਜਿਹੀ ਅਰਲੀ ਪਾਇਆ ਕਰੋ, ਜਲਦੀ ਪਾਇਆ ਕਰੋ। ਤੇ ਫਿਰ ਮੈਨੂੰ ਕਾਫੀ ਇੰਸਟਾਗ੍ਰਾਮ ਤੇ ਵੀ ਮੈਸੇਜ ਆਏ ਨੇ ਭੈਣਾਂ ਦੇ ਕਈ ਦੇ ਵੀ ਤੁਸੀਂ ਥੋੜਾ ਟਾਈਮ ਨੂੰ ਚੇਂਜ ਕਰੋ। ਸਹੀ ਕਰ ਰਹੀ ਹਾਂ ਕਿ ਗਲਤ, ਹੁਣ ਤੁਸੀਂ ਦੱਸੋ, ਹਨਾ। ਮੈਨੂੰ ਤਾਂ ਆਪ ਕੁਝ ਨਹੀਂ ਸਮਝ ਆਉਂਦਾ ਵੀ ਮੈਂ ਠੀਕ ਆ ਮੇਰਾ ਡਿਸੀਜਨ ਜਾਂ ਗਲਤ ਆ, ਹਨਾ। ਤੁਸੀਂ ਆਪਣੀ ਸਲਾਹ ਦੱਸਿਓ, ਦਿਓ। ਮੈਂ ਸੋਚ ਰਹੀ ਹਾਂ ਜੀ ਆਪਾਂ ਟਾਈਮਿੰਗ ਸਵੇਰੇ 10:30 ਵਜੇ ਕਰ ਲਈਏ, ਵੀ ਹੁਣ ਮੇਰੀਆਂ ਵੀਡੀਓ ਜਿਵੇਂ 12 ਵਜੇ ਆਉਂਦੀਆਂ ਹੁੰਦੀਆਂ ਸੀਗੀਆਂ, ਹੁਣ ਤੋਂ ਤੁਹਾਨੂੰ ਕੱਲ ਤੋਂ 10:30 ਵਜੇ ਸਵੇਰੇ ਮਾਰਨਿੰਗ 'ਚ ਮਿਲਿਆ ਕਰਨਗੀਆਂ ਵੀਡੀਓ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਆਪਣੇ ਰਾਏ ਵੀ ਤੁਸੀਂ ਕੀ ਚਾਹੁੰਦੇ ਹੋ, ਵੀ ਕਿ ਸ਼ਾਮ ਨੂੰ 7:30, 7 ਜਾਂ 7:30 ਕਰੀਏ, ਕਿਉਂਕਿ ਸ਼ਾਮ ਦਾ ਮੈਂ ਤਾਂ ਨਹੀਂ ਰੱਖਣਾ ਚਾਹੁੰਦੀ। ਦੇਖੋ ਜੀ, ਸ਼ਾਮ ਦਾ ਇਹ ਹੁੰਦਾ ਕਈ ਵਾਰ ਆਪਾਂ ਡੇ ਟਾਈਮ ਕਿਤੇ ਗਏ ਹੁੰਨੇ ਆ, ਫਿਰ ਵੀਡੀਓ ਪਾਉਣੀ ਔਖੀ ਹੋ ਜਾਂਦੀ ਹੈ ਜੀ ਦਿਨ 'ਚ, ਹਨਾ। ਕਈ ਵਾਰ ਹੁਣ ਦੇਖੋ ਕਬੀਲਦਾਰ ਬੰਦੇ ਆਪਾਂ ਨੂੰ ਕੰਮ ਕਾਰ ਨਿਕਲ ਜਾਂਦੇ ਨੇ, ਵੀ ਫਿਰ ਦਿਨ 'ਚ ਔਖਾ ਹੋ ਜਾਂਦਾ। ਤਾਂ ਕਰਕੇ ਮੈਂ ਤਾਂ ਦੇਖੋ ਸਵੇਰੇ 10:30 ਵਜੇ ਦਾ, ਹਾਂਜੀ, 10:30 ਤੇ ਸੋਚਿਆ ਏ, 10:30 AM, ਹਨਾ। ਬਾਕੀ ਤੁਸੀਂ ਮੈਨੂੰ ਸਾਰੇ ਮੇਰੇ ਭੈਣ ਭਾਈ ਮੈਸੇਜ ਕਰਕੇ ਜ਼ਰੂਰ ਜ਼ਰੂਰ ਦੱਸਿਓ। ਬੇਨਤੀ ਹੈ ਜੀ ਹੱਥ ਜੋੜ ਕੇ ਵੀ ਮੇਰੀ ਹੈਲਪ ਕਰਿਓ ਡਿਸੀਜਨ ਲੈਣ ਵਿੱਚ, ਵੀ ਮੈਂ ਕੀ ਸਹੀ ਲੈ ਰਹੀ ਹਾਂ ਡਿਸੀਜਨ ਜਾਂ ਜਿਵੇਂ ਵੀ ਹੋਊ। ਤੁਹਾਡਾ ਸਾਥ ਤੇ ਸਪੋਰਟ ਚਾਹੀਦਾ ਜੀ ਇਹ ਚੀਜ਼ 'ਚ ਵੀ, ਕਿਉਂਕਿ ਟਾਈਮ ਬਹੁਤ ਮੈਟਰ ਕਰਦਾ ਹੈ। ਜੇ ਹੁਣ ਮੈਂ ਟਾਈਮ ਚੇਂਜ ਕਰੂੰਗੀ ਤਾਂ ਮੇਰੇ ਨੈਚੁਰਲ ਆ ਮੇਰੇ ਵਿਊਆਂ ਤੋਂ ਵੀ ਫਰਕ ਪੈਣਾ ਹੈ, ਹਨਾ, ਵੀ ਹਰ ਇੱਕ ਚੀਜ਼ ਤੇ ਫਰਕ ਪੈਣਾ ਹੈ, ਵੀ ਉਹਨੂੰ ਕਵਰ ਹੋਣ ਨੂੰ ਟਾਈਮ ਤਾਂ ਲੱਗੂਗਾ, ਪਰ ਜੇ ਤੁਹਾਡਾ ਸਾਥ ਤੇ ਸਪੋਰਟ ਇਦਾਂ ਹੀ ਰਿਹਾ ਜੀ ਤਾਂ ਆਪਾਂ ਜਲਦੀ ਹੀ ਕਵਰ ਕਰ ਜਾਂਗੇ। ਪਲੀਜ਼ ਕਮੈਂਟ ਕਰਕੇ ਆਪਣਾ ਜ਼ਰੂਰ ਦੱਸਿਓ ਵੀ ਤੁਸੀਂ ਕੀ ਚਾਹੁੰਦੇ ਹੋ। ਇਹ ਵੀਡੀਓ ਮੈਂ ਤਾਂ ਹੀ ਸਪੈਸ਼ਲ ਇੰਨੀ ਛੋਟੀ ਜਿਹੀ ਬਣਾਈ ਹੈ ਬਸ ਤੁਹਾਡੇ ਲਈ, ਵੀ ਮੈਂ ਤੁਹਾਡਾ ਸਲਾਹ ਲੈਣੀ ਚਾਹੁੰਦੀ ਸੀਗੀ। ਪਲੀਜ਼ ਮੈਨੂੰ ਜਲਦੀ ਤੋਂ ਜਲਦੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕੀ ਚਾਹੁੰਦੇ ਹੋ, ਤਾਂ ਜੋ ਮੈਂ ਕੱਲ ਨੂੰ ਉਸ ਟਾਈਮ ਤੇ ਤੁਹਾਨੂੰ ਫਿਰ ਵੀਡੀਓ ਦੇ ਸਕਾਂ। ਧੰਨਵਾਦ ਜੀ, thank you so much, ਬਹੁਤ ਬਹੁਤ ਧੰਨਵਾਦ।